ਡਰਨ ਦੀ ਲੋੜ ਨਹੀਂ। ਸਿੱਖ ਕੌਮ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਹਮੇਸ਼ਾ ਇਸ ਕੌਮ ਨੇ ਜਦੋਂ ਵੀ ਕਿਸੇ ਤੇ ਬਿਪਤਾ ਪਈ ਹੈ, ਵੱਧ ਚੜ੍ਹ ਕੇ ਕੁਰਬਾਨੀਆਂ ਕੀਤੀਆਂ। ਅਸੀਂ ਅੰਗਰੇਜ਼ ਦੇ ਗੁਲਾਮ ਸੀ ਤੇ ਉਸ ਤੋਂ ਬਾਅਦ ਸਾਡੇ ਗਲ ਗੁਲਾਮੀ ਸੰਤਾਲੀ ਵੇਲੇ ਫਿਰ ਪੈ ਗਈ। ਸਾਡੇ ਨਾਲ ਵਾਅਦੇ ਹੋਏ ਸੀ, ਉਸ ਤੋਂ ਮੁੱਕਰਿਆ ਗਿਆ ਸਮੇਂ ਦੀਆਂ ਹਕੂਮਤਾਂ ਵੱਲੋਂ। ਸਾਨੂੰ ਆਜ਼ਾਦ ਖਿੱਤਾ ਦੇਣ ਦੀ ਜਿਹੜੀ ਮੰਗ ਉਹ ਨਹੀਂ ਮੰਨੀ। ਸਿੱਖ ਕੌਮ ਨਹੀਂ ਚਾਹੁੰਦੀ, ਸ਼ਾਂਤੀ ਚਾਹੁੰਦੇ ਹਾਂ ਅਸੀਂ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸ਼ਾਂਤ ਰਹਿਣਾ ਸਿਖਾਇਆ ਹੈ ਤੇ ਜਦੋਂ ਕੋਈ ਸਾਡੇ ਤੇ ਕੋਈ ਹਮਲਾ ਕਰਦਾ ਹੈ, ਫਿਰ ਅਸੀਂ ਜ਼ਬਰ ਦਾ ਟਾਕਰਾ ਜਿਹੜਾ ਉਹ ਕੀਤਾ ਹੈ ਸਾਡੇ ਗੁਰੂ ਸਾਹਿਬਾਨਾਂ ਨੇ। ਹਮੇਸ਼ਾ ਲੜਾਈ ਜਿਹੜੀ ਹੈ ਉਹ ਪੰਜਾਬ ਦੇ ਬਾਰਡਰਾਂ ਤੇ ਹੀ ਲਾਈ ਜਾਂਦੀ ਹੈ ਤੇ ਗੁਜਰਾਤ ਦੇ ਵਿੱਚ ਇਹ ਜ਼ਰੂਰ ਆ ਆਪਣੇ ਜੌਹਰ ਵਿਖਾਉਣ। ਇਹਨਾਂ ਦੇ ਅਸੀਂ ਮਲਮ ਪੱਟੀ ਵੀ ਕਰਾਂਗੇ ਤੇ ਇਹਨਾਂ ਦੀ ਅਸੀਂ ਭਾਈ ਕਨ੍ਹਈਏ ਵਾਲਾ ਰੋਲ ਨਿਭਾ ਕੇ ਸਹਾਇਤਾ। ਇਹ ਨਰਿੰਦਰ ਮੋਦੀ ਇੱਕ ਰਾਜਾ ਨਹੀਂ, ਇਹ ਇਹ ਲੋਕਾਂ ਦਾ ਨੁਮਾਇੰਦਾ ਨਹੀਂ, ਇਹ ਇੱਕ ਕੱਟੜਵਾਦੀ ਸੋਚ ਦਾ ਬੰਦਾ ਹੈ ਜਿਹੜਾ ਕੱਟੜਵਾਦੀ ਸੋਚ ਕਰਕੇ ਦੂਸਰੀ ਘੱਟ ਗਿਣਤੀ ਕੌਮਾਂ ਨੂੰ ਕੁਚਲਣਾ ਚਾਹੁੰਦਾ ਹੈ।
ਇਸ ਚੀਜ਼ ਦਾ ਜਿਹੜਾ ਵਿਰੋਧ ਲਗਾਤਾਰ ਹੈਗਾ ਕਿ ਆ ਜਿਹੜੀ ਜੰਗ ਹੈ ਉਹ ਕਿਸੇ ਮਸਲੇ ਦਾ ਹੱਲ ਨਹੀਂਗਾ। ਸਾਡੇ ਨਾਲ ਹੋਰ ਵੀ ਆਗੂ ਮੌਜੂਦ ਨੇ। ਹਾਂਜੀ, ਅ, ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਜੋ ਇਸ ਸਮੇਂ ਮਾਹੌਲ ਬਣਿਆ ਹੋਇਆ, ਲਗਾਤਾਰ ਬਲੈਕ ਆਊਟ ਕੀਤਾ ਜਾਂਦਾ ਹੈਗਾ ਤੇ ਕਿਤੇ ਨਾ ਕਿਤੇ ਲੋਕ ਵੀ ਅ, ਡਰੇ ਹੋਏ ਨੇ?
ਡਰਨ ਦੀ ਲੋੜ ਨਹੀਂ। ਸਿੱਖ ਕੌਮ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਹਮੇਸ਼ਾ ਇਸ ਕੌਮ ਨੇ ਜਦੋਂ ਵੀ ਕਿਸੇ ਤੇ ਬਿਪਤਾ ਪਈ ਹੈ, ਵੱਧ ਚੜ੍ਹ ਕੇ ਕੁਰਬਾਨੀਆਂ ਕੀਤੀਆਂ, ਭਾਵੇਂ ਕਿ ਇਸ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ। ਫਾਂਸੀਆਂ ਦੇ ਰੱਸੇ ਵੀ ਸਿੱਖਾਂ ਨੇ ਚੂਮੇ ਤੇ ਜੇਲ੍ਹਾਂ ਵੀ ਸਿੱਖ ਕੌਮ ਨੇ ਕੱਟੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਪਰ ਪਹਿਲਾਂ ਅਸੀਂ ਅੰਗਰੇਜ਼ ਦੇ ਗੁਲਾਮ ਸੀ ਤੇ ਉਸ ਤੋਂ ਬਾਅਦ ਸਾਡੇ ਗਲ ਗੁਲਾਮੀ ਸੰਤਾਲੀ ਵੇਲੇ ਫਿਰ ਪੈ ਗਈ। ਸਾਡੇ ਨਾਲ ਵਾਅਦੇ ਹੋਏ ਸੀ, ਉਸ ਤੋਂ ਮੁੱਕਰਿਆ ਗਿਆ ਸਮੇਂ ਦੀਆਂ ਹਕੂਮਤਾਂ ਵੱਲੋਂ। ਸਾਨੂੰ ਆਜ਼ਾਦ ਖਿੱਤਾ ਦੇਣ ਦੀ ਜਿਹੜੀ ਮੰਗ ਉਹ ਨਹੀਂ ਮੰਨੀ ਗਈ। ਸੰਤਾਲੀ ਵੇਲੇ ਵੀ ਸਾਡਾ ਉਜਾੜਾ ਹੋਇਆ, ਦਸ ਲੱਖ ਲੋਕਾਂ ਦੀਆਂ ਜਾਨਾਂ ਗਈਆਂ, ਉਹ ਭਾਵੇਂ ਹਿੰਦੂ ਸੀ, ਭਾਵੇਂ ਸਿੱਖ ਸੀ, ਭਾਵੇਂ ਈਸਾਈ ਸੀ। ਉਸ ਤੋਂ ਬਾਅਦ ਪੈਂਹਠ ਦੀ ਲੜਾਈ ਦੇ ਵਿੱਚ ਵੀ ਕਿੰਨੇ ਮਨੁੱਖਤਾ ਦਾ ਘਾਣ ਹੋਇਆ। ਇਕਹੱਤਰ ਦੀ ਲੜਾਈ ਦੇ ਵਿੱਚ ਵੀ ਪੰਜਾਬ ਦੀ ਬਰਬਾਦੀ ਹੋਈ, ਪੰਜਾਬ ਦੀਆਂ ਜ਼ਮੀਨਾਂ ਦੀ, ਪੰਜਾਬ ਦੇ ਲੋਕਾਂ ਦੀ। ਤੇ ਹੁਣ ਵੀ ਜਿਹੜਾ ਲੜਾਈ ਦਾ ਮਾਹੌਲ ਬਣਾਇਆ ਜਾ ਰਿਹਾ, ਇਹ ਬੇਫਾਲਤੂ ਹੈ। ਪਹਿਲਾਂ ਨੋਟਬੰਦੀ ਕਰਕੇ ਲੋਕਾਂ ਦਾ ਕਚੂਮਰ ਕੱਢਿਆ ਗਿਆ, ਫਿਰ ਤਿੰਨ ਆਰਡੀਨੈਂਸ ਲਿਆ ਕੇ ਸਾਡੇ ਵੱਧ ਅਧਿਕਾਰਾਂ ਨੂੰ ਖੋਹਿਆ ਗਿਆ ਤੇ ਉਸ ਤੋਂ ਬਾਅਦ ਹੁਣ ਜਿਹੜਾ ਮਾਹੌਲ ਬਣਾਇਆ ਜਾ ਰਿਹਾ, ਇਹ ਸਭ ਗੱਲਾਂ ਨੂੰ ਇੱਥੇ ਹੀ ਨੱਪ ਦੇਣਾ ਚਾਹੀਦਾ ਹੈ, ਕਿਉਂਕਿ ਸਿੱਖ ਕੌਮ ਹਮੇਸ਼ਾ ਜ਼ਬਰ ਜ਼ੁਲਮ ਦੇ ਖਿਲਾਫ ਲੜੀ ਹੈ। ਲੜਨ ਨੂੰ ਅਸੀਂ ਤਿਆਰ ਹੈ, ਪਰ ਅਸੀਂ ਆਪਦੇ ਹੱਕਾਂ ਲਈ ਲੜਨ ਨੂੰ ਤਿਆਰ ਹੈ, ਆਪਦੀ ਆਜ਼ਾਦੀ ਲਈ ਲੜਨ ਨੂੰ ਤਿਆਰ ਹੈ। ਇਹ ਜੰਗ ਸਿੱਖ ਕੌਮ ਨਹੀਂ ਚਾਹੁੰਦੀ, ਸ਼ਾਂਤੀ ਚਾਹੁੰਦੇ ਹਾਂ ਅਸੀਂ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸ਼ਾਂਤ ਰਹਿਣਾ ਸਿਖਾਇਆ ਹੈ ਤੇ ਜਦੋਂ ਕੋਈ ਸਾਡੇ ਤੇ ਕੋਈ ਹਮਲਾ ਕਰਦਾ ਹੈ, ਫੇਰ ਅਸੀਂ ਜ਼ਬਰ ਦਾ ਟਾਕਰਾ ਜਿਹੜਾ ਉਹ ਕੀਤਾ ਹੈ, ਸਾਡੇ ਗੁਰੂ ਸਾਹਿਬਾਨਾਂ ਨੇ ਕੀਤਾ ਹੈ। ਪਰ ਇੱਥੇ ਨਰਿੰਦਰ ਮੋਦੀ ਨੂੰ ਤੇ ਉਧਰ ਪਾਕਿਸਤਾਨ ਦੇ ਜਿਹੜੇ ਪ੍ਰਧਾਨ ਮੰਤਰੀ ਹੈ, ਇਹਨਾਂ ਨੂੰ ਸਮਝਦਾਰੀ ਤੋਂ ਕੰਮ ਲੈ ਕੇ ਇਹ ਜਿਹੜੀ ਜੰਗ ਹੈ ਇਹ ਇੱਥੇ ਰੋਕ ਦੇਣੀ ਚਾਹੀਦੀ ਹੈ। ਇਹਦੇ ਵਿੱਚ ਮਨੁੱਖਤਾ ਦਾ ਘਾਣ ਹੋਊਗਾ, ਮਨੁੱਖਤਾ ਦਾ ਨੁਕਸਾਨ ਹੋਊਗਾ, ਜ਼ਮੀਨਾਂ ਜਾਇਦਾਦਾਂ ਉਹ ਖਰਾਬ ਹੋਣਗੀਆਂ। ਇਸ ਜਿਹੜਾ ਬਾਰਡਰ ਹੈ ਪੰਜ ਸੌ ਕਿਲੋਮੀਟਰ ਤੇ ਤਕਰੀਬਨ ਹੈਗਾ ਹੈ। ਚਾਰ ਸੂਬੇ ਦੇ ਵਿੱਚ ਆਉਂਦੇ ਆ, ਜੰਮੂ, ਪੰਜਾਬ ਅਤੇ ਰਾਜਸਥਾਨ ਤੇ ਗੁਜਰਾਤ। ਹਮੇਸ਼ਾ ਲੜਾਈ ਜਿਹੜੀ ਹੈ ਉਹ ਪੰਜਾਬ ਦੇ ਬਾਰਡਰਾਂ ਤੇ ਹੀ ਲਾਈ ਜਾਂਦੀ ਹੈ ਤੇ ਗੁਜਰਾਤ ਦੇ ਵਿੱਚ ਇਹ ਜ਼ਰੂਰ ਆ ਆਪਣੇ ਜੌਹਰ ਵਿਖਾਉਣ। ਇਹਨਾਂ ਦੇ ਅਸੀਂ ਮਲਮ ਪੱਟੀ ਵੀ ਕਰਾਂਗੇ ਤੇ ਇਹਨਾਂ ਦੀ ਅਸੀਂ ਭਾਈ ਕਨ੍ਹਈਏ ਵਾਲਾ ਰੋਲ ਨਿਭਾ ਕੇ ਸਹਾਇਤਾ ਵੀ ਕਰਾਂਗੇ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਦਾ ਹੁਕਮ ਹੈ। ਤੇ ਅਸੀਂ ਲਗਾਤਾਰ ਜਿਹੜਾ ਇਸ ਗੱਲ ਦਾ ਵਿਰੋਧ ਪਹਿਲਾਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤਾ ਹੈ, ਬਾਰਡਰ ਖੋਲ੍ਹਣ ਦੀ ਮੰਗ ਵੀ ਕੀਤੀ ਹੈ ਵੀ ਵਪਾਰ ਚੱਲੇ, ਕਿਉਂਕਿ ਇਹ ਨਰਿੰਦਰ ਮੋਦੀ ਇੱਕ ਰਾਜਾ ਨਹੀਂ, ਇਹ ਇਹ ਲੋਕਾਂ ਦਾ ਨੁਮਾਇੰਦਾ ਨਹੀਂ, ਇਹ ਇੱਕ ਕੱਟੜਵਾਦੀ ਸੋਚ ਦਾ ਬੰਦਾ ਹੈ ਜਿਹੜਾ ਕੱਟੜਵਾਦੀ ਸੋਚ ਕਰਕੇ ਦੂਸਰੀ ਘੱਟ ਗਿਣਤੀ ਕੌਮਾਂ ਨੂੰ ਕੁਚਲਣਾ ਚਾਹੁੰਦਾ ਹੈ। ਧਰਮ ਨਿਰਪੱਖ ਕਹਿੰਦੇ ਆ, ਪਰ ਨਹੀਂ, ਇਹਦੇ ਅੰਦਰ ਸੋਚ ਹੈ ਜਿਹੜੀ ਉਹ ਮਨੁੱਖਤਾ ਦੇ ਖਿਲਾਫ ਹੈ। ਅਸੀਂ ਇਹ ਨਹੀਂ ਚਾਹੁੰਦੇ ਵੀ ਜੰਗ ਹੋਵੇ। ਮਾਨ ਸਾਹਿਬ ਨੇ ਪਹਿਲਾਂ ਵੀ ਜਿਹੜਾ ਕਿਹਾ ਸੀ ਵੀ ਭਾਈ ਇਹ ਜੰਗ ਆ ਜਿਹੜੀ ਨਹੀਂ ਚਾਹੁੰਦੇ, ਅਸੀਂ ਲੜਾਈ ਲਗਾਤਾਰ ਲੜਾਂਗੇ, ਪੀਸ ਰਹਿਣਾ ਚਾਹੀਦਾ, ਸਾਰੇ ਲੋਕੀ ਆਪਣਾ ਜੀਵਨ ਜਿਹੜਾ ਹਿੰਦੂ ਮੁਸਲਮਾਨ ਸਾਰੇ ਉਹ ਬਸਰ ਕਰਨ।